ਮੈਨੂੰ ਜੰਗਲਾਂ ਪਹਾੜਾਂ 'ਚ ਘੁੰਮਣ ਦਾ ਬਹੁਤ ਚਸਕਾ ਸੀ। ਮੈਂ ਕੋਈ ਥਾਂ ਨਹੀਂ ਸੀ ਛੱਡੀ, ਮੈਂ ਹਰੇਕ ਥਾਂ ਜਾ ਆਇਆ। ਮੈਨੂੰ ਲੱਗਦੇ ਹੀ ਬਹੁਤ ਸੋਹਣੇ ਸਨ ਕੁਦਰਤੀ ਨਜ਼ਾਰੇ, ਕਿੰਨਾ ਸਾਫ਼ ਹਵਾ, ਪਾਣੀ ਅਤੇ ਮਾਸੂਮ ਉਹ ਜਾਨਵਰ। ਐਵੇਂ ਇੱਕ ਦਿਨ ਮੈਨੂੰ ਘੁੰਮਦਿਆਂ ਜੰਗਲ ਵਿੱਚ ਕੁਵੇਲਾ ਹੋ ਗਿਆ, ਰਾਤ ਹੋ ਗਈ, ਪਰ ਉਹ ਜੰਗਲ ਬਹੁਤ ਸੋਹਣਾ ਲੱਗੇ। ਉਦੋਂ ਚੰਨ ਚਾਨਣੀ ਰਾਤ, ਨੇੜੇ ਮੇਰੇ ਨਦੀਆਂ, ਉੱਚੇ ਉੱਚੇ ਪਹਾੜ ਅਤੇ ਉੱਤੇ ਤਾਰੇ, ਬਹੁਤ ਵਧੀਆ ਲੱਗੇ। ਫਿਰ ਅੱਗੇ ਗਿਆ ਤਾਂ ਮੈਨੂੰ ਇੱਕ ਬਸਤੀ ਬਨਸਪਤੀ ਅਜੀਬ ਹੀ ਮਿਲੀ, ਉਹ ਚਮਕ ਰਹੀ ਸੀ। ਮੈਨੂੰ ਯਾਦ ਆਇਆ ਕਿ ਭਗਵਾਨ ਹਨੂੰਮਾਨ ਜੀ ਜਿੱਥੋਂ ਸੀ ਸੰਜੀਵਨੀ ਬੂਟੀ ਲੈ ਕੇ ਆਏ ਸਨ, ਉਹ ਵੀ ਐਵੇਂ ਕਹਿੰਦੇ ਨੇ ਬਨਸਪਤੀ ਚਮਕਦੀ ਸੀ, ਕਿਤੇ ਉਹੀ ਥਾਂ ਨਾ ਹੋਵੇ। ਮੈਂ ਬੜੇ ਅਚਰਜ 'ਚ ਪੈ ਗਿਆ, ਪਰ ਉਹ ਜੰਗਲ ਮੇਰੇ ਲਈ ਅਜੀਬ ਸੀ। ਪਰ ਫਿਰ ਵੀ ਮੈਂ ਹਿੰਮਤ ਨਾਲ ਉਹ ਜੰਗਲ ਘੁੰਮਦਾ ਰਿਹਾ। ਮੈਨੂੰ ਕੋਈ ਜਾਨਵਰ ਤਾਂ ਨਹੀਂ ਮਿਲਿਆ ਜਿਹੜਾ ਮੇਰੇ 'ਤੇ ਅਟੈਕ ਕਰੇ, ਪਰ ਫਿਰ ਵੀ ਡਰ ਤਾਂ ਹੈ ਸੀ ਨਾ, ਕਿਉਂਕਿ ਜਾਨਵਰ ਕੋਲੋਂ ਲੰਘਦੇ ਸਨ। ਸੋ ਫਿਰ ਵੀ ਮੈਨੂੰ ਮੇਰੇ ਚਸਕੇ ਨੇ, ਮੇਰੇ ਸ਼ੌਂਕ ਨੇ ਉਸ ਦਿਨ ਉਸ ਜੰਗਲ ਦੇ ਵਿੱਚ ਘੁਮਾਉਂਦਿਆਂ ਰੱਖਿਆ। ਪਰ ਫਿਰ ਕਿਤੇ ਨਾ ਕਿਤੇ ਤਾਂ ਹੁੰਦਾ ਹੈ ਨਾ ਵੀ ਮੈਂ ਕੋਈ ਟਿਕਾਣਾ ਕਰਾਂ, ਕੋਈ ਹੋਰ ਨਹੀਂ ਤਾਂ ਹੋਰ ਇਸ ਜੰਗਲ ਦੇ ਵਿੱਚ ਮੈਂ ਅੱਗ ਹੀ ਬਾਲ ਲਾਂ। ਉਸ ਜੰਗਲ 'ਚ ਇੱਕ ਹੋਰ ਅਜੀਬ ਗੱਲ ਮੈਂ ਵੇਖੀ ਕਿ ਤਿੱਤਲੀਆਂ ਰਾਤ ਨੂੰ ਬਹੁਤ ਉੱਗ ਉੱਡ ਰਹੀਆਂ ਸਨ ਅਤੇ ਆਲੇ ਦੁਆਲੇ ਦਾ ਨਜ਼ਾਰਾ ਵੇਖਣ ਯੋਗ ਸੀ। ਮੈਨੂੰ ਕਦੀ ਕਦੀ ਲੱਗੇ ਕਿਤੇ ਇੱਥੇ ਭੂਤ ਪ੍ਰੇਤ ਨਾ ਹੋਣ, ਕਿਤੇ ਇੱਥੇ ਪਰੀਆਂ ਰਹਿੰਦੀਆਂ ਹੋਣਗੀਆਂ ਸ਼ਾਇਦ, ਜਾਂ ਜਿੰਨ ਰਹਿੰਦੇ ਹੋਣਗੇ, ਪਤਾ ਨਹੀਂ ਕੀ ਸੀ, ਪਰ ਜੰਗਲ ਨਿਵੇਕਲਾ ਸੀ, ਮੇਰਾ ਯਾਦਗਾਰ ਸੀ। ਫਿਰ ਮੈਂ ਅੱਗੇ ਜਾ ਕੇ ਕਹਿਣ ਲੱਗ ਗਿਆ, ਹੇ ਰੱਬਾ, ਮੈਨੂੰ ਕੋਈ ਐਵੇਂ ਦੀ ਥਾਂ ਹੀ ਦਿਖਾ ਛੱਡ ਜਿੱਥੇ ਮੈਂ ਰਾਤ ਕੱਟ ਲਾਂ। ਓ ਰੱਬਾ, ਮੇਰੀ ਸੁਣ ਲੈ, ਜਿੱਥੇ ਮੈਂ ਰਾਤ ਕੱਟ ਲਾਂ, ਮੈਨੂੰ ਕੋਈ ਜਗ੍ਹਾ ਦੱਸ ਛੱਡ, ਮੈਂ ਥੱਕ ਗਿਆ। ਇੰਨੇ ਨੂੰ ਮੇਰੀ ਨਜ਼ਰ ਇੱਕ ਮਕਾਨ ਉੱਤੇ ਪਈ। ਮੈਂ ਉਸ ਮਕਾਨ ਤੱਕ ਪਹੁੰਚ ਕੀਤੀ ਤਾਂ ਉੱਥੇ ਇੱਕ ਮੈਨੂੰ ਬੰਦਾ ਮਿਲਿਆ। ਮੈਂ ਉਹਨੂੰ ਆਪਣੀ ਸਾਰੀ ਵਿਥਿਆ ਦੱਸੀ ਕਿ ਮੈਂ ਐਵੇਂ ਜੰਗਲ ਵਿੱਚ ਖੁੰਝ ਗਿਆ ਹਾਂ ਅਤੇ ਵਾਪਸ ਨਹੀਂ ਜਾ ਸਕਿਆ, ਮੈਂ ਰਾਤ ਕੱਟਣੀ ਚਾਹੁੰਦਾ ਹਾਂ। ਉਹਨੇ ਕਿਹਾ, ਜੀ ਕੱਟ ਲਓ। ਉਹ ਵਿਚਾਰੇ ਨੇ ਰੱਬ ਦੇ ਰੂਪ ਨੇ ਮੈਨੂੰ ਖਾਣ ਨੂੰ ਦਿੱਤਾ, ਮੈਨੂੰ ਆਪਣੇ ਘਰ ਵਿੱਚ ਰਹਿਣ ਨੂੰ ਦਿੱਤਾ।
ਉਹ ਇੱਕ ਫੋਰੈਸਟ ਗਾਰਡ ਸੀ। ਸੋ ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਹੈ।
ਓ ਰੱਬ ਦੇ ਬੰਦਿਓ, ਰੱਬ ਦੇ ਤੇ ਰੱਬ ਦੀ ਬਣਾਈ ਕਾਇਨਾਤ ਤੇ ਵਿਸ਼ਵਾਸ ਕਰਨਾ ਸਿੱਖੋ, ਤਾਂ ਹੀ ਤੁਹਾਡਾ ਭਲਾ ਹੋਏਗਾ। ਵਿਸ਼ਵਾਸ ਹੀ ਸਭ ਕੁਛ ਹੈ, ਵਿਸ਼ਵਾਸ ਨਾਲ ਸਭ ਚੱਲ ਰਿਹਾ ਹੈ, ਵਿਸ਼ਵਾਸ ਹੀ ਸਭ ਕੁਛ ਹੈ। ਪਰਮਾਤਮਾ ਮੇਂ ਇੱਕ ਵਿਸ਼ਵਾਸ ਹੈ। ਤੁਸੀਂ ਬੰਦੇ ਹੋ, ਤੁਹਾਡਾ ਕੰਮ ਹੈ ਰੱਬ ਦੀ ਬੰਦਗੀ ਕਰਨਾ, ਰੱਬ ਨੂੰ ਮੰਦੇ ਬੋਲ ਨਹੀਂ ਬੋਲਣਾ। ਪਰਮਾਤਮਾ ਹਰੇਕ ਜਗ੍ਹਾ ਤੇ ਤੁਹਾਡਾ ਰਿਜ਼ਕ ਲੈ ਕੇ ਬੈਠਾ ਹੈ। ਉਹ ਜੰਗਲਾਂ 'ਚ ਵੀ ਬੈਠਾ ਹੈ, ਉਹ ਪਠਾਰਾਂ 'ਚ ਵੀ ਬੈਠਾ ਹੈ, ਉਹ ਪਹਾੜਾਂ 'ਚ ਵੀ ਬੈਠਾ ਹੈ, ਉਹ ਨਦੀਆਂ ਨਾਲਿਆਂ 'ਚ ਵੀ ਬੈਠਾ ਹੈ।